ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਫਰੈਂਡਸ, ਅੱਜ ਮੈਂ ਤੁਹਾਨੂੰ afghani salwar ਦੀ ਪ੍ਰੋਪਰ ਕਟਿੰਗ ਤੇ ਸਟਿਚਿੰਗ ਦੱਸਾਂਗੀ। ਅੱਜ ਕੱਲ੍ਹ afghani salwar ਜਿਹੜੀ ਹੈਗੀ ਆ ਉਹ ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਤੇ afghani trouser ਵੀ ਬੋਲਦੇ ਆ ਇਹਨੂੰ। ਇਹ ਸਿੰਪਲ ਸ਼ਰਟਸ ਦੇ ਨਾਲ, ਫਰੋਕ ਦੇ ਨਾਲ ਕਈ ਤਰ੍ਹਾਂ ਵੀਅਰ ਹੋ ਜਾਂਦੀ ਹੈਗੀ। ਅੱਜ ਮੈਂ ਤੁਹਾਨੂੰ ਇਹਦੀ ਕਟਿੰਗ ਸਟਿਚਿੰਗ ਦੋਨੋਂ ਦੱਸਾਂਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਫਰੈਂਡਸ ਦੇਖੋ, ਇਸ ਕੱਪੜੇ ਦੀ ਮੈਂ ਜਿਹੜੀ ਹੈਗੀ ਆ salwar ਕੱਟਣੀ ਹੈਗੀ ਆ। ਇਹ ਮੇਰੇ ਕੋਲ ਢਾਈ ਮੀਟਰ ਦੇ ਕਰੀਬ ਕੱਪੜਾ ਹੈਗਾ, ਢਾਈ ਮੀਟਰ ਤੋਂ ਥੋੜਾ ਜਿਹਾ ਘੱਟ ਹੈ, ਇੱਕ ਦੋ ਇੰਚ ਇਹ। ਪਰ ਜਿਹੜੀ ਇਹ afghani trouser ਹੈਗਾ ਆ, ਇਹ ਦੋ ਸਵਾ ਦੋ ਮੀਟਰ ਦੇ ਵਿੱਚ ਆਰਾਮ ਨਾਲ ਬਣ ਜਾਂਦਾ ਆ। ਇਹਨੂੰ ਮੈਂ ਤੇ ਸਵਾ ਦੋ ਮੀਟਰ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਬੋਲਿਆ ਸੀਗਾ ਕਿ ਸਵਾ ਦੋ ਮੀਟਰ ਦੇ ਵਿੱਚ ਜਿਹੜਾ ਪੈਂਟ ਪਲਾਜ਼ੋ ਹੈ, ਪਤਾ ਨਹੀਂ ਮੈਂ salwar ਕੱਟਦੀ ਸੀ ਜਾਂ ਪੈਂਟ ਪਲਾਜ਼ੋ, ਉਹ 'ਚ ਮੈਂ ਸਵਾ ਦੋ ਮੀਟਰ ਬੋਲਿਆ ਸੀ। ਕਿਸੇ ਦਾ ਕਮੈਂਟ ਆਇਆ ਹੋਇਆ ਹੈ ਕਿ ਸਵਾ ਦੋ ਮੀਟਰ ਕਿੰਨਾ ਹੁੰਦਾ ਹੈ। ਸਵਾ ਦੋ ਮੀਟਰ ਦੋ ਮੀਟਰ ਦਸ ਇੰਚ ਤੱਕ ਜਿਹੜਾ ਹੁੰਦਾ ਹੈਗਾ ਕੱਪੜਾ ਸਾਡੇ ਕੋਲ, ਉਹ ਸਵਾ ਦੋ ਮੀਟਰ ਹੁੰਦਾ ਹੈ। ਤੇ ਦੋ ਮੀਟਰ ਵੀਹ ਇੰਚ ਤੱਕ ਢਾਈ ਮੀਟਰ, ਦੋ ਮੀਟਰ ਤੀਹ ਇੰਚ ਤੱਕ ਪੌਣੇ ਪੌਣੇ ਤਿੰਨ ਮੀਟਰ ਹੋ ਗਿਆ ਤੇ ਉਸ ਤੋਂ ਬਾਅਦ ਫਿਰ ਤਿੰਨ ਮੀਟਰ ਆ ਜਾਂਦਾ ਆ। ਤੇ ਹੁਣ ਦੇਖੋ ਸਟਾਰਟ ਕਰਦੇ ਆ salwar ਦੀ ਕਟਿੰਗ। ਮੈਂ ਜਿਹੜਾ ਇਹ ਮੇਰੇ ਕੋਲ ਕੱਪੜਾ ਹੈਗਾ ਟੋਟਲ, ਮੈਂ ਇਹਨੂੰ ਲੈਂਥ ਵਾਈਜ਼ ਡਬਲ ਫੋਲਡ ਕਰ ਲਿਆ ਆ ਤੇ ਹੁਣ ਇਹਦਾ ਜਿਹੜਾ ਪ੍ਰਿੰਟ ਹੈ ਉਹ ਇੱਕ ਹੀ ਸਾਈਡ ਨੂੰ ਹੈ, ਇਸ ਲਈ ਆਪਾਂ salwar ਦਾ ਪੱਲਾ ਬਦਲਣਾ ਹੈ ਪਹਿਲਾਂ ਤਾਂ ਕਟਿੰਗ ਕਰਕੇ। ਹੁਣ ਦੇਖੋ ਮੈਂ ਫੁੱਲ ਜਿਹੜਾ ਹੈਗਾ ਆ ਇਹਨੂੰ ਲੈਂਥ ਵਾਈਜ਼ ਡਬਲ ਫੋਲਡ ਕਰ ਲਿਆ ਆ। ਇੱਕ ਵਾਰ ਲੈਂਥ ਵਾਈਜ਼ ਡਬਲ ਫੋਲਡ ਕਰਨਾ ਆ ਤੇ ਫਿਰ ਉਸ ਤੋਂ ਬਾਅਦ ਵਿਡਥ ਵਾਈਜ਼ ਫੋਲਡ ਕਰਨਾ ਆ। ਟੋਟਲ ਕੱਪੜੇ ਨੂੰ ਇੱਕ ਵਾਰ ਲੈਂਥ ਵਾਈਜ਼ ਤੇ ਦੂਜੀ ਵਾਰ ਵਿਡਥ ਵਾਈਜ਼ ਫੋਲਡ ਕਰ ਲਿਆ ਆ। ਕੰਨੀਆਂ ਵਾਲੀਆਂ ਸਾਈਡਾਂ ਜਿਹੜੀਆਂ ਉਹ ਮੇਰੇ ਵੱਲ ਹੈ। ਤੇ ਹੁਣ ਦੇਖੋ ਮੇਰੀ ਜਿਹੜੀ salwar ਦੀ ਲੈਂਥ ਹੈ ਉਹ ਹੈਗੀ ਛੱਤੀ ਇੰਚਸ, ਛੱਤੀ ਇੰਚ ਜਿਹੜੀ salwar ਦੀ ਜਿਹੜੀ ਲੈਂਥ ਹੈ ਉਹ ਤਿਆਰ ਕਰਨੀ ਹੈ ਮੈਂ। ਤੇ ਇੱਥੇ ਛੱਤੀ ਇੰਚ ਦੇ ਵਿੱਚ ਆਪਾਂ ਸਾਢੇ ਚਾਰ ਇੰਚ ਦੀ ਬੈਲਟ ਪਾ ਦੇਣੀ ਹੈ। ਸਾਢੇ ਚਾਰ ਇੰਚ ਲੈਸ ਕਰਕੇ ਛੱਤੀ ਦੇ ਵਿੱਚੋਂ ਇੱਕ ਇੰਚ ਪਲੱਸ ਕਰ ਦੇਣਾ ਆ, ਜਿੰਨਾ ਵੀ ਆਂਦਾ ਹੈ ਓਨਾ ਆਪਾਂ ਇਹ ਕਟਿੰਗ ਕਰਨੀ ਹੈ। ਸਾਢੇ ਇਕੱਤੀ ਇੰਚ ਆਂਦਾ ਹੈ, ਉਹਦੇ ਵਿੱਚ ਆਪਾਂ ਇੱਕ ਇੰਚ ਮਾਰਜਨ ਦਾ ਲੈਣਾ ਹੈ, ਮਤਲਬ ਕਿ ਸਾਢੇ ਬੱਤੀ ਇੰਚ, ਸਾਢੇ ਬੱਤੀ ਇੰਚ ਹੋ ਗਿਆ ਇੱਥੇ ਤੱਕ। ਹੁਣ ਦੇਖੋ ਕਿਉਂਕਿ ਮੈਂ ਪੱਲਾ ਬਦਲਣਾ ਆ ਤੇ ਮੈਂ ਥੋੜੀ ਜਿਹੀ ਤਿਰਛੀ ਕਾਟ ਵੀ ਪਾਣੀ ਹੈ ਦੋ ਢਾਈ ਇੰਚ ਦੀ, ਇਸ ਲਈ ਮੈਂ ਸਾਢੇ ਸਾਢੇ ਬੱਤੀ ਦੀ ਬਜਾਏ ਸਾਢੇ ਪੈਂਤੀ ਪੈਂਤੀ ਇੰਚ ਜਿਹੜਾ ਕੱਪੜਾ ਹੈਗਾ ਆ ਇਸ ਤਰ੍ਹਾਂ ਮਾਰਕ ਕਰਕੇ ਕੱਟ ਲੈਣਾ ਆ ਪਹਿਲਾਂ ਸਿੱਧਾ।
ਇਹ ਇਸ ਤਰ੍ਹਾਂ ਕੱਟਣ ਦੀ ਵੈਸੇ ਲੋੜ ਨਹੀਂ ਹੈ, ਮੈਂ ਇਸ ਕਰਕੇ ਕੱਟਿਆ ਕਿਉਂਕਿ ਮੇਰੇ ਕੱਪੜੇ ਦਾ ਜਿਹੜਾ ਪ੍ਰਿੰਟ ਹੈ ਉਹ ਇੱਕ ਸਾਈਡ ਨੂੰ ਹੈ, ਮੈਂ ਪੱਲਾ ਪੱਲਾ ਬਦਲਣਾ ਹੈਗਾ ਆ। ਹੁਣ ਮੈਂ ਇਹਨੂੰ ਚੱਕ ਕੇ ਪਹਿਲਾਂ ਪੱਲੇ ਨੂੰ ਉਲਟਾ ਕੇ ਇੱਕ ਸਾਈਡ ਨੂੰ ਪ੍ਰਿੰਟ ਕਰਕੇ ਰੱਖ ਦੇਣਾ ਆ। ਹਾਂਜੀ, ਦੇਖੋ ਜਿਹੜਾ ਪ੍ਰਿੰਟ ਹੈ ਸਾਰਾ ਇੱਕ ਸਾਈਡ ਨੂੰ ਹੋ ਗਿਆ ਆ। ਤੇ ਹੁਣ ਆਪਾਂ ਕਰਦੇ ਹਾਂ salwar ਦੀ ਮਾਰਕਿੰਗ। ਮਾਰਕਿੰਗ ਸਭ ਤੋਂ ਪਹਿਲਾਂ ਆਪਾਂ ਲੈਂਥ ਦੀ ਮਾਰਕਿੰਗ ਕਰਦੇ ਹਾਂ। ਲੈਂਥ ਛੱਤੀ ਇੰਚ ਜਿਸ ਤਰ੍ਹਾਂ ਆਪਾਂ ਰੈਡੀ ਰੱਖਣੀ ਹੈ, ਉਹਦੇ ਵਿੱਚੋਂ ਆਪਾਂ ਸਾਢੇ ਚਾਰ ਇੰਚ ਜਿਹੜਾ ਬੈਲਟ ਦਾ ਉਹ ਲੈਸ ਕਰ ਦੇਣਾ ਹੈ। ਸਾਢੇ ਚਾਰ ਇੰਚ ਲੈਸ ਕਰਕੇ ਸਾਢੇ ਇਕੱਤੀ ਇੰਚ ਰਹਿ ਜਾਂਦਾ ਹੈ ਛੱਤੀ ਇੰਚ ਦੇ ਵਿੱਚੋਂ, ਠੀਕ ਹੈ। ਹੁਣ ਆਪਾਂ ਅਗਰ ਨਾਰਮਲ salwar ਸੀਣੀ ਹੋਵੇ, ਸਿੰਪਲ salwar ਬਣਾਉਣੀ ਹੋਵੇ, ਫਿਰ ਤਾਂ ਆਪਾਂ ਸਾਢੇ ਇਕੱਤੀ ਇੰਚ ਦੇ ਵਿੱਚ ਇੱਕ ਇੰਚ ਮਾਰਜਨ ਦਾ ਲੈ ਕੇ ਉਹਨੂੰ ਆਪਾਂ ਕੱਟ ਕਰ ਦੇਣਾ ਹੁੰਦਾ ਹੈ, ਠੀਕ ਹੈ। ਲੈਂਥ ਮਤਲਬ ਕਿ ਸਾਢੇ ਬੱਤੀ ਇੰਚ ਦੀ ਕਟਿੰਗ ਹੋ ਜਾਣੀ ਸੀ, ਪਰ ਹੁਣ ਇੱਥੇ ਮੈਂ ਇੱਕ ਇੰਚ ਐਡ ਨਹੀਂ ਕਰਨਾ ਕਿਉਂਕਿ ਨੀਚੇ ਐਕਸਟਰਾ ਮੋਰੀ ਪੈਣੀ ਹੈਗੀ ਹੈ ਡੇਢ ਇੰਚੀ ਦੀ, ਜਿਹਨੇ ਅੱਧਾ ਇੰਚ ਦਾ ਮਾਰਜਨ ਦਾ ਹੀ ਦਬਾ ਲੈਣਾ, ਜਿਹਦੇ ਨਾਲ ਸਾਡੀ ਲੈਂਥ ਜਿਹੜੀ ਹੈ ਉਹ ਇੱਕ ਇੰਚ ਵੱਧ ਜਾਣੀ ਹੈ, ਠੀਕ ਹੈ। ਜਿਹੜੀ ਘਟਣੀ ਸੀ ਉਹ ਉਧਰ ਮੋਰੀ ਦੇ ਨਾਲ ਵੱਧ ਜਾਣੀ ਹੈ, ਇਸ ਲਈ ਆਪਾਂ ਸਾਢੇ ਇਕੱਤੀ ਦੀ ਹੀ ਕਟਿੰਗ ਕਰਨੀ ਹੈ। ਸਾਢੇ ਇਕੱਤੀ ਇੰਚ ਦੀ ਮਾਰਕਿੰਗ। ਤੇ ਹੁਣ ਇਹ ਜਿਹੜਾ ਫੋਲਡਡ ਸਾਈਡ ਹੈ, ਵਨ ਸਾਈਡ ਹੈਗੀ ਹੈ, ਓਪਨ ਸਾਈਡਡ ਮੇਰੇ ਵੱਲ ਨੂੰ ਹੈਗੀ ਹੈ, ਤੇ ਜਿਹੜੀ ਫੋਲਡਡ ਸਾਈਡ ਹੈ ਇਹ ਉੱਧਰ ਹੈਗੀ। ਇੱਧਰੋਂ ਆਪਾਂ ਮੋਰੀ ਰੱਖਣੀ ਹੈ। ਮੋਰੀ ਆਪਾਂ ਰੈਡੀ ਕਰਨੀ ਹੈ ਸਾਢੇ ਛੇ ਇੰਚ। ਮੈਂ ਇਹਦਾ ਡਬਲ ਲੈਣਾ ਹੈ, ਤੁਸੀਂ ਡਬਲ ਨਾਲੋਂ ਥੋੜਾ ਜ਼ਿਆਦਾ ਵੀ ਲੈ ਸਕਦੇ ਹੋ, ਘੱਟ ਵੀ ਲੈ ਸਕਦੇ ਹੋ, ਜਿਸ ਹਿਸਾਬ ਨਾਲ ਤੁਸੀਂ ਜਿਹੜੀ salwar ਨੂੰ ਫਲਫੀ ਕਰਨਾ ਚਾਹੁੰਦੇ ਹੋ ਮੋਰੀ ਤੋਂ, ਠੀਕ ਹੈ। ਤੇ ਮੈਂ ਤੇਰਾਂ ਇੰਚ ਦੀ ਕਟਿੰਗ ਕਰਨੀ ਹੈ ਇੱਥੋਂ, ਇਹ ਤੇਰਾਂ ਇੰਚ ਦੀ ਮਾਰਕਿੰਗ। ਤੇ ਹੁਣ ਦੇਖੋ ਮੈਂ ਰੱਖਣਾ ਹੈਗਾ ਆਸਣ। ਆਸਣ ਰੱਖਣਾ ਇਹਦੇ ਵਿੱਚ ਮੇਨ ਚੀਜ਼ ਹੈਗੀ ਹੈ। ਤੇ ਇਹ ਜੇ ਤਾਂ ਹੁਣ ਮੈਂ ਆਸਣ ਜਿਹੜਾ ਹੈਗਾ ਇੱਥੋਂ ਹੀ ਰੱਖਦੀ ਹਾਂ, ਨਾਰਮਲ ਲੈਂਥ ਦੇ ਵਿੱਚ ਹੀ ਆਸਣ ਰੱਖਦੀ ਹਾਂ, ਦਸ ਇੰਚ ਜਾਂ ਸਾਢੇ ਦਸ ਇੰਚ। ਫਿਰ ਦੇਖੋ ਜਿਹੜੀ ਮੇਰੀ ਇਹ ਵਾਲੀ ਸਿਲਾਈ ਹੈ ਉਹ ਬਹੁਤ ਛੋਟੀ ਰਹਿ ਜਾਵੇਗੀ। ਦੇਖੋ ਸਾਢੇ ਬਾਈ ਇੰਚ ਰਹਿੰਦੀ ਹੈ, ਸਾਢੇ ਬਾਈ ਇੰਚ ਪਲੱਸ ਜਿਹੜਾ ਨੀਚੇ ਮੋਰੀ ਪੈਣੀ ਐਕਸਟਰਾ, ਉਹਦੇ ਨਾਲ ਸਾਢੇ ਤੇਈ ਇੰਚ ਹੋ ਜਾਵੇਗਾ ਇਹ, ਠੀਕ ਹੈ। ਨਾਰਮਲ ਸਾਈਜ਼ ਦੇ ਵਿੱਚ ਜਿਹੜਾ ਇਹ ਸਿਲਾਈ ਹੈਗੀ ਹੈ ਪੱਚੀ ਸਾਢੇ ਪੱਚੀ ਇੰਚ ਹੋਣੀ ਚਾਹੀਦੀ ਹੈ। ਲੰਬੇ ਬੰਦੇ ਦੇ ਲਈ ਤਾਂ ਛੱਬੀ ਸਤਾਈ ਸਤਾਈ ਅਠਾਈ ਇੰਚ ਵੀ ਹੋ ਜਾਂਦੀ ਹੈ ਵਾਲੀ ਸਿਲਾਈ, ਠੀਕ ਹੈ। ਨਾਰਮਲ ਸਾਈਜ਼ ਦੇ ਵਿੱਚ ਇਹ ਪੱਚੀ ਤੱਕ ਹੋਣੀ ਚਾਹੀਦੀ ਹੈ, ਪੱਚੀ ਸਾਢੇ ਪੱਚੀ, ਠੀਕ ਹੈ। ਇਹਨੂੰ ਫਿਰ ਆਪਾਂ ਲੰਬਾ ਕਰਨ ਲਈ ਕੀ ਕਰਨਾ ਹੈ, ਜਿੱਥੇ ਤੱਕ ਇਹ ਮੇਰਾ ਆਂਦਾ ਹੈਗਾ ਇੱਥੋਂ ਚੌਵੀ ਇੰਚ ਮੈਂ ਇੱਥੋਂ ਰੱਖ ਦਿੱਤਾ ਹੈ ਕਿਉਂਕਿ ਇੱਕ ਇੰਚ ਸਾਡਾ ਮੋਰੀ ਦੇ ਨਾਲ ਵੱਧ ਜਾਣਾ ਆ। ਮੈਂ ਇਹ ਚੌਵੀ ਇੰਚ ਇੱਥੋਂ ਰੱਖ ਦਿੱਤਾ। ਇਹ ਤੋਂ ਉੱਪਰ ਆਪਾਂ ਆਪਣਾ ਨਾਪ ਆਸਣ ਰੱਖਣਾ ਆ। ਮੈਂ ਇਹ ਤੋਂ ਉੱਪਰ ਦਸ ਇੰਚ ਤੱਕ ਨਾਪ ਲੈਣਾ। ਇੱਥੇ ਆ ਗਿਆ ਦਸ ਇੰਚ। ਹੁਣ ਤੁਸੀਂ ਇਹਨੂੰ ਇਸ ਤਰ੍ਹਾਂ ਸਿੱਧਾ ਆਸਣ ਵੀ ਰੱਖ ਸਕਦੇ ਹੋ, ਤਾਂ ਵੀ ਕੋਈ ਪ੍ਰੋਬਲਮ ਨਹੀਂ ਆਊਗੀ, ਬਟ ਜੇ ਤੁਹਾਨੂੰ ਫਿਰ ਵੀ ਥੋੜੀ ਖਿਚਾਵ ਮਹਿਸੂਸ ਹੁੰਦਾ, ਇਦਾਂ ਕੱਟ ਦਿਓ, ਤਾਂ ਤੁਸੀਂ ਜਿਹੜਾ ਇਹ ਆਸਣ ਹੈ ਇਹਨੂੰ ਅੰਦਰ ਨੂੰ ਡੇਢ ਇੰਚ ਜਾਂ ਦੋ ਇੰਚ ਦੇ ਕੇ ਅੰਦਰ ਨੂੰ ਕਾਟ ਵੀ ਪਾ ਸਕਦੇ ਹੋ, ਇਸ ਤਰ੍ਹਾਂ ਗੋਲ ਕਾਟ ਵੀ ਪਾ ਸਕਦੇ ਹੋ। ਇਹਦੇ ਨਾਲ ਸਾਡਾ ਜਿਹੜਾ ਆਸਣ ਹੈ ਉਹ ਹੋਰ ਖੁੱਲ ਜਾਂਦਾ ਹੈ। ਜਿਹੜਾ ਮੈਂ ਦੇਖੋ ਸਿੱਧਾ ਆਸਣ ਦਸ ਇੰਚ ਰੱਖਿਆ ਆ, ਰਾਉਂਡ ਦੇ ਵਿੱਚ ਆ ਕੇ ਉਹ ਆਸਣ ਜਿਹੜਾ ਹੈਗਾ ਆ ਸਾਢੇ ਦਸ ਇੰਚ, ਪੌਣੇ ਗਿਆਰਾਂ ਇੰਚ ਹੋ ਗਿਆ ਹੈ ਇਹ ਰਾਉਂਡ ਦੇਣੇ ਦੇ ਨਾਲ, ਠੀਕ ਹੈ ਜੀ। ਤੇ ਹੁਣ ਜੇ ਦੇਖੋ, ਇਹ ਮੈਂ ਆਸਣ ਦਾ ਜਿਹੜਾ ਨਿਸ਼ਾਨ ਉੱਪਰ ਚੱਕ ਕੇ ਲਗਾਇਆ ਹੈਗਾ, ਇੱਧਰਲੀ ਸਾਈਡ ਤੋਂ ਉੱਪਰ ਚੱਕਣਾ ਆ ਤੇ ਸਾਈਡ ਤੋਂ ਜਿਹੜੀ ਲੈਂਥ ਹੈਗੀ ਆ ਉਹ ਉੱਥੇ ਹੀ ਰਹੇਗੀ, ਠੀਕ ਹੈ। ਤੇ ਉਸ ਲੈਂਥ ਨੂੰ ਮੈਂ ਇੱਥੇ ਨਾਲ ਮਿਲਾ ਲੈਣਾ ਹੈ ਇਸ ਤਰ੍ਹਾਂ ਤਿਰਛਾ, ਇਸ ਤਰ੍ਹਾਂ। ਤੇ ਹੁਣ ਆਪਾਂ ਮੋਰੀ ਦੇ ਨਾਲ ਵੀ ਇਹਨੂੰ ਮਿਲਾ ਲੈਣਾ ਆ। ਤੇ ਹੁਣ ਕਰਦੇ ਆ ਇਹਦੀ ਕਟਿੰਗ। ਇਹ ਹੋ ਗਈ salwar ਦੀ ਕਟਿੰਗ। ਜਿਹੜੀ ਮੋਰੀ ਦੀ ਕਟਿੰਗ ਕਰਨੀ ਹੈ ਉਹ ਡੇਢ ਇੰਚ ਦੀ ਮੋਰੀ ਪਾਣੀ ਹੈ, ਉਹਦੇ ਲਈ ਸਿੱਧੀ ਪੱਟੀ ਆਪਾਂ ਚਾਰ ਚਾਰ ਇੰਚ ਦੀ ਕੱਟਣੀ ਹੈ। ਬਾਕੀ ਆਪਾਂ ਜਿੰਨੀ ਮੋਰੀ ਬਣਾਣੀ ਹੈ ਉਹਦੇ ਹਿਸਾਬ ਨਾਲ ਉਹ ਲੰਬੀ ਲੈਣੀ ਹੈ, ਠੀਕ ਹੈ। ਤੇ ਹੁਣ ਦੇਖੋ, ਇਹ ਸਾਡੇ ਕੋਲ ਜਿਹੜਾ ਉੱਪਰ ਵਾਲਾ ਕੱਪੜਾ ਸੀਗਾ, ਇਹਦੇ ਵਿੱਚੋਂ ਆਪਾਂ ਕੱਢ ਲੈਣੀ ਹੈਗੀ ਬੈਲਟ। ਡਬਲ ਕੱਪੜਾ ਇਹ। ਚੌਵੀ ਇੰਚ ਬੈਲਟ ਦੀ ਕਟਾਈ ਕਰਨੀ ਹੈ। ਮੇਰੀ ਮੇਜ਼ਰਮੈਂਟ ਦੇ ਅਕੋਰਡਿੰਗ, ਤੁਸੀਂ ਆਪਣੇ ਹਿਸਾਬ ਨਾਲ ਕਰਨੀ ਹੈ। ਸੱਤ ਇੰਚ ਦੀ ਮੈਂ ਵੈਸੇ ਕੱਟਣ ਲੱਗੀ ਹਾਂ ਚੌੜਾਈ। ਇਹ ਹੋ ਗਈ ਬੈਲਟ। ਤੇ ਹੁਣ ਦੇਖੋ, ਮੋਰੀ ਦੇ ਲਈ ਮੈਂ ਵੀਹ ਵੀਹ ਇੰਚ ਕੱਟ ਲੈਣਾ ਆ। ਵੈਸੇ ਤਾਂ ਮੈਨੂੰ ਥੋੜਾ ਘੱਟ ਹੀ ਚਾਹੀਦਾ ਹੈ।
ਇਹ ਦੋਨਾਂ ਮੋਹਰੀਆਂ ਦੇ ਲਈ ਹੋ ਗਿਆ ਕੱਪੜਾ। ਇਹ ਹੋ ਗਿਆ ਮੋਹਰੀਆਂ ਦੇ ਲਈ ਤੇ ਇਹ ਹੋ ਗਈ ਬੈਲਟ। ਇਹ ਹੋ ਗਈ salwar ਤੇ ਇਹ ਨੀਚੇ ਮੋਹਰੀਆਂ ਲੱਗ ਜਾਣਗੀਆਂ, ਵੀ ਚੁੰਟਾਂ ਪੈ ਜਾਣਗੀਆਂ ਤੇ ਉੱਪਰ ਵੀ। ਇਸ ਤਰ੍ਹਾਂ ਜਿਹੜਾ afghani trouser ਹੈ ਬਣ ਜਾਵੇਗਾ। ਤੇ ਹੁਣ ਮੈਂ ਤੁਹਾਨੂੰ ਇਹਦੀ ਸਟਿਚਿੰਗ ਕਰਕੇ ਦੱਸਦੀ ਹਾਂ। ਦੇਖੋ, ਪਹਿਲਾਂ ਮੈਂ ਬੈਲਟ ਤਿਆਰ ਕਰਨ ਲੱਗੀ ਹਾਂ। ਬੈਲਟਾਂ ਦੀ ਸਿਰਫ ਮੈਂ ਸਾਈਡਾਂ ਅਟੈਚ ਕਰਨੀਆਂ ਹੈ, ਨੇਫਾ ਫੋਲਡ ਨਹੀਂ ਕਰਨਾ, ਕਿਉਂਕਿ ਨੇਫੇ ਵਿੱਚ ਮੈਂ ਇਲਾਸਟਿਕ ਪਾਣੀ ਹੈ, ਉਹ ਮੈਂ ਲਾਸਟ ਵਿੱਚ ਪਾਉਂਗੀ। ਤੇ ਹੁਣ ਦੇਖੋ, ਬੈਲਟ ਜਿਹੜੀ ਹੈ ਤਿਆਰ ਹੋ ਗਈ ਹੈ। ਮੈਂ ਇਹਦੇ ਆਸਣਾਂ ਨੂੰ ਆਪਸ 'ਚ ਮਿਲਾ ਕੇ ਸਾਈਡਾਂ ਤੇ ਛੋਟੇ-ਛੋਟੇ ਕੱਟ ਲਗਾ ਦੇਣੇ ਆ। ਹੁਣ ਮੈਂ salwar ਦੇ ਜੋੜਨੇ ਆ ਆਸਣ। ਜਿਸ ਤਰ੍ਹਾਂ ਆਪਾਂ ਕਟਿੰਗ ਕੀਤੀ ਸੀ, ਇਹਨੂੰ ਇਸ ਤਰ੍ਹਾਂ ਹੀ ਖੋਲ ਦੇਣਾ ਆ ਤੇ ਇੱਕ ਸਾਈਡ ਤੇ ਆਪਾਂ ਜਿਹੜੇ ਦੋ ਆਸਣ ਹੈਗੇ ਇਹਨਾਂ ਨੂੰ ਜੋੜ ਦੇਣਾ, ਫਿਰ ਦੂਜੇ ਪਾਸੇ ਦੇ ਵੀ ਜੋੜ ਦੇਣੇ ਆ ਇਸੇ ਤਰ੍ਹਾਂ। ਤੇ ਹੁਣ ਦੇਖੋ, salwar ਤੇ ਵੀ ਮੈਂ ਜਿੱਥੋਂ ਆਪਾਂ ਫੋਲਡ ਕੀਤੀ, ਫੋਲਡਡ ਸਾਈਡ ਸੀਗੀ, ਉੱਥੋਂ ਮੈਂ ਆ ਛੋਟੇ ਛੋਟੇ ਕੱਟ ਲਗਾਏ ਹੋਏ ਸੀਗੇ ਸਾਈਡਾਂ ਵਾਲੇ, ਮਤਲਬ ਕਿ ਤੇ ਮੈਂ ਆਸਣ ਜੋੜ ਲਏ ਆ ਹੁਣ। ਤੇ ਹੁਣ ਮੈਂ ਦੇਖੋ ਵਲ ਪਾਣੇ ਸਟਾਰਟ ਕਰਨੇ ਆ। ਇੱਕ ਆਸਣ ਤੋਂ ਸਟਾਰਟ ਕਰਨੇ ਆ ਆਪਾਂ। ਫਰੰਟ ਦੇ ਜਿਹੜੇ ਵਲ ਹੈਗੇ ਆ, ਇਹ ਹੈਗੀਆਂ salwar ਦੀਆਂ ਸਾਈਡਾਂ, ਆਹ ਆਸਣ ਦੇ ਨਾਲ ਆਸਣ ਮਿਲ ਗਿਆ ਤੇ ਇਹ ਹੈਗੀ ਸਾਈਡ। ਅੱਧੇ ਵਲ ਆਪਾਂ ਫਰੰਟ ਤੇ ਪਾਣੇ ਆ, ਅੱਧੇ ਵਲ ਆਪਾਂ ਬੈਕ ਤੇ ਪਾਣੇ ਆ। ਇਸੇ ਕਰਕੇ ਮੈਂ ਸਾਈਡ ਤੇ ਕੱਟ ਲਗਾਇਆ ਆ, ਇਸੇ ਕਰਕੇ ਹੀ ਮੈਂ ਬੈਲਟ ਦੀ ਵੀ ਸਾਈਡ ਤੇ ਕੱਟ ਲਗਾਇਆ ਆ, ਠੀਕ ਹੈ। ਫਰੰਟ ਦਾ ਹਿੱਸਾ ਫਰੰਟ ਤੇ ਜੋੜਨਾ ਹੈ ਤੇ ਬੈਕ ਦਾ ਹਿੱਸਾ ਬੈਕ ਤੇ ਜੋੜਨਾ ਹੈ। ਆਸਣ ਨਾਲ ਆਸਣ ਮਿਲਾ ਕੇ ਵਲ ਪਾਣੇ ਸਟਾਰਟ ਕਰਨੇ ਆਪਾਂ। ਪਹਿਲਾਂ ਇੱਕ ਡੇਢ ਇੰਚ ਜਿਹੜੀ ਸਿਲਾਈ ਅੱਧੀ ਮਾਰ ਲੈਣੀ ਉਹ। ਉਸ ਤੋਂ ਬਾਅਦ ਛੋਟੇ ਛੋਟੇ ਵਲ ਪੈਣੇ ਆ, ਬਹੁਤੇ ਜ਼ਿਆਦਾ ਵੱਡੇ ਵਲ ਨਹੀਂ ਪੈਣੇ, ਥੋੜੇ ਖੁੱਲੇ ਖੁੱਲੇ ਵਲ ਪਾਣੇ ਆਪਾਂ ਇਸ ਤਰ੍ਹਾਂ। ਫਿਰ ਥੋੜਾ ਗੈਪ ਪਾ ਕੇ।
ਦੇਖੋ, ਇਹ ਕੱਟ ਜਿਹੜਾ ਹੈਗਾ ਦੋਨੋਂ ਬੈਲਟ ਤੇ salwar ਦਾ ਜਿਹੜਾ ਸਾਈਡ ਵਾਲਾ ਕੱਟ ਹੈ, ਦੋਨੋਂ ਤਕਰੀਬਨ ਬਰਾਬਰ ਬਰਾਬਰ ਆ ਗਏ ਆ। ਹੁਣ ਆਪਾਂ ਇੱਥੇ ਤੱਕ ਲਿਆ ਕੇ ਆਪਣੀ ਜਿਹੜੀ ਸਿਲਾਈ ਹੈ ਉਹ ਖਤਮ ਕਰ ਦੇਣੀ ਹੈ। ਅਗਰ ਤੁਹਾਡਾ ਹੱਥ ਟਿਕਿਆ ਹੋਇਆ ਹੈ ਤਾਂ ਤੁਸੀਂ ਸਾਰੇ ਵਲ ਇਕੁਅਲ ਵੀ ਪਾਉਂਦੇ ਜਾ ਸਕਦੇ ਹੋ, ਕਿਉਂਕਿ ਪਤਾ ਹੀ ਹੈ ਕਿ ਇਹ ਵਲ ਛੋਟੇ ਛੋਟੇ ਪੈਣੇ ਆ, ਥੋੜੇ ਦੂਰੀ ਦੂਰੀ ਤੇ ਪੈਣੇ ਆ। ਇਸ ਤਰ੍ਹਾਂ ਐਸੀ ਤਰ੍ਹਾਂ ਪਿਛਲੀ ਸਾਈਡ ਪੈਣੇ ਆ ਤੇ ਇਸੇ ਤਰ੍ਹਾਂ ਉੱਧਰ ਪੈਣੇ ਆ, ਠੀਕ ਹੈ। ਪਰ ਮੈਂ ਸਿਰਫ ਇਸ ਕਰਕੇ ਕੱਲਾ ਕੱਲਾ ਥੋੜੇ ਥੋੜੇ ਪੀਸ 'ਚ ਵਲ ਪਾਣਾ ਦੱਸ ਰਹੀ ਹਾਂ, ਕਿਉਂਕਿ ਬਿਗਨਰਸ ਵੀ ਹੈਗੇ ਆ ਜਿਨ੍ਹਾਂ ਨੂੰ ਹਾਲੇ ਤੱਕ ਨਹੀਂ ਆਂਦਾ ਸਟਿਚ ਕਰਨਾ, ਉਹਨਾਂ ਲਈ ਇਸ ਤਰ੍ਹਾਂ ਸੌਖਾ ਹੋਵੇਗਾ ਹਾਫ ਹਾਫ ਤੇ ਵਲ ਪਾਣੇ, ਠੀਕ ਹੈ। ਹੁਣ ਐਸੀ ਤਰ੍ਹਾਂ ਚੱਕਣਾ ਹੈ, ਦੂਜੀ ਸਾਈਡ ਦੇ ਵੀ ਵਲ ਪਾ ਲੈਣੇ ਆ। ਇੱਧਰ ਵੀ ਪਹਿਲਾਂ ਇੱਕ ਡੇਢ ਇੰਚ ਆਪਾਂ ਐਦੀ ਖਾਲੀ ਲਿਆਣਾ ਆ, ਉਹ ਤੋਂ ਬਾਅਦ ਛੋਟੇ ਛੋਟੇ ਵਲ ਸਟਾਰਟ ਕਰਨੇ ਆ ਥੋੜਾ ਗੈਪ ਪਾ ਕੇ। ਇੱਧਰ ਵੀ ਕੱਟ ਟੂ ਕੱਟ ਮਿਲ ਗਏ ਆ। ਇੱਥੇ ਤੱਕ ਆਪਾਂ ਸਿਲਾਈ ਲਿਆ ਕੇ ਬੰਦ ਕਰ ਦੇਣੀ ਹੈ। ਹੁਣ ਦੇਖੋ, ਬੈਲਟ ਦੀ ਜਿਹੜੀ ਅੱਧੀ ਸਾਈਡ ਹੈ ਉਹ ਜੁੜ ਚੁੱਕੀ ਹੈ, ਠੀਕ ਹੈ। ਇਹਨੂੰ ਚਾਹੇ ਤੁਸੀਂ ਫਰੰਟ ਸਾਈਡ ਤੋਂ ਵੀਅਰ ਕਰਿਓ, ਚਾਹੇ ਬੈਕ ਸਾਈਡ ਤੋਂ, ਇੱਕ ਤਰ੍ਹਾਂ ਦੀ ਵਲ ਪੈਣੇ ਦੋਨਾਂ ਪਾਸਿਆਂ ਤੋਂ, ਠੀਕ ਹੈ। ਇਹ ਇਸੇ ਤਰ੍ਹਾਂ ਦੂਸਰੀ ਸਾਈਡ ਤੇ ਵੀ ਵਲ ਪਾ ਲੈਣੇ ਆ। ਦੇਖੋ, ਵਲ ਜਿਹੜੇ ਆ ਦੋਨੋਂ ਸਾਈਡ ਤੋਂ ਪੈ ਗਏ ਆ, ਇਧਰੋਂ ਵੀ ਤੇ ਇਧਰੋਂ ਵੀ ਸੇਮ ਇੱਕ ਹੀ ਤਰ੍ਹਾਂ ਵਲ ਪਾਣੇ ਹੈਗੇ ਦੋਨੋਂ ਪਾਸਿਆਂ ਤੋਂ, ਤਾਂ ਕਿ ਜਿਹੜੀ ਇਸ ਇਹ ਟਰਾਊਜ਼ਰ ਹੈ, salwar ਹੈ, ਇਹਨੂੰ ਦੋਨੋਂ ਪਾਸਿਓਂ ਆਪਾਂ ਪਾ ਸਕੀਏ, ਠੀਕ ਹੈ। ਤੇ ਹੁਣ ਇਸ ਤੋਂ ਬਾਅਦ ਚਾਹੇ ਆਪ ਤੁਸੀਂ ਉੱਪਰ ਇਲਾਸਟਿਕ ਪਾ ਲਓ, ਮੈਂ ਇਲਾਸਟਿਕ ਲਾਸਟ 'ਚ ਹੀ ਪਾਉਂਦੀ ਹੁੰਦੀ ਹਾਂ। ਤੇ ਹੁਣ ਆਪਾਂ ਇਹਦੀਆਂ ਕਰਦੇ ਹਾਂ ਮੋਹਰੀਆਂ ਤਿਆਰ। ਇਹ ਡੇਢ ਇੰਚੀ ਦੀ ਬੁਕਰਮ ਹੈ ਤੇ ਇਹ ਮੈਂ ਚਾਰ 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 ਇੰਚ ਦੇ ਕੱਪੜੇ ਕੱਟੇ ਹੋਏ ਆ ਮੋਹਰੀਆਂ ਬਣਾਉਣ ਦੇ ਲਈ। ਇਹ ਤੁਸੀਂ ਇਹਨੂੰ ਵੈਸੇ ਪੇਸਟ ਕਰੋ ਤਾਂ ਜ਼ਿਆਦਾ ਬੈਟਰ ਹੈ, ਪੇਸਟ ਕਰਕੇ ਜ਼ਿਆਦਾ ਸਫਾਈ ਦੇ ਨਾਲ ਮੋਹਰੀਆਂ ਜਿਹੜੀਆਂ ਹੈਗੀਆਂ ਬਣਦੀਆਂ ਆ। ਪਰ ਹੁਣ ਸਾਡੇ ਇੱਥੇ ਲਾਈਟ ਨਹੀਂ ਹੈਗੀ, ਇਸ ਚੱਕਰ ਦੇ ਵਿੱਚ ਮੈਂ ਹੁਣ ਇਹਨੂੰ ਐਸੀ ਤਰ੍ਹਾਂ ਬਣਾਉਣ ਲੱਗੀ ਹਾਂ। ਸੈਂਟਰ ਕਰੀਜ਼ ਇਹ ਬਣੀ ਹੋਈ ਹੈ, ਇਹਦੇ ਨਾਲ ਨਾਲ ਇਹਨੂੰ ਰੱਖ ਕੇ ਜਿਸ ਤਰ੍ਹਾਂ ਆਪਾਂ ਪਲਾਜ਼ੋ ਦੀ ਬੈਲਟ ਤਿਆਰ ਕਰੀਦੀ ਹੈ, ਪਹਿਲਾਂ ਇਸ ਤਰ੍ਹਾਂ ਇਹਨੂੰ ਰੱਖਣਾ ਆ। ਇੱਕ ਸਾਈਡ ਤੋਂ ਇਸ ਤਰ੍ਹਾਂ ਫੋਲਡ ਕਰ ਲੈਣਾ, ਇੱਕ ਇੱਕ ਪੈਰ ਦੀ ਸਿਲਾਈ ਲਗਾ ਦੇਣੀ ਹੈ।
ਹੁਣ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਬਿਲਕੁਲ ਐਨ ਪ੍ਰੋਪਰ ਵਧੀਆ ਤਰੀਕੇ ਨਾਲ, ਇੱਥੇ ਵੀ ਫੁੱਲਿਆ ਨਹੀਂ ਰਹਿਣਾ ਚਾਹੀਦਾ, ਐਕਸਟਰਾ ਕੱਪੜਾ ਨਹੀਂ ਹੋਣਾ ਚਾਹੀਦਾ। ਪ੍ਰੋਪਰ ਫੋਲਡ ਕਰਕੇ ਇੱਕ ਇੱਕ ਪੈਰ ਦੀ ਜਾਂ ਫਿਰ ਬਿਲਕੁਲ ਨਾਲੋਂ ਨਾਲੋਂ ਸਿਲਾਈ ਇੱਥੇ ਲਗਾ ਦੇਣੀ ਹੈ। ਮੈਂ ਪਹਿਲਾਂ ਇੱਕ ਇੱਕ ਪੈਰ ਦੀ ਲਗਾਣੀ ਹੈ, ਮੈਂ ਬਾਅਦ ਵਿੱਚ ਲਗਾਉਂਗੀ ਨਾਲ ਨਾਲ ਬਿਲਕੁਲ। ਐਸੀ ਤਰ੍ਹਾਂ ਦੂਜੀ ਮੋਰੀ ਵੀ ਤਿਆਰ ਕਰ ਲੈਣੀ ਹੈ ਤੇ ਉਸ ਤੋਂ ਬਾਅਦ ਆਪਾਂ ਵਲ ਪਾਣੇ ਸਟਾਰਟ ਕਰਨੇ ਆ। ਮੈਂ ਇਹਦੇ ਬਰਾਬਰ ਹੁਣ ਇਹਦੇ ਤੇ ਮਾਰਕਿੰਗ ਕਰ ਲੈਣੀ ਹੈ ਕਿ ਇੱਥੇ ਤੱਕ ਆਪਾਂ ਮਾਰਜਨ ਜਿਹੜਾ ਵਿੱਚ ਦੇਣਾ ਆ। ਹੁਣ ਦੇਖੋ, ਜਿਹੜੀ ਆਪਾਂ ਇਹ ਤਿਆਰ ਕੀਤੀ ਹੈ, ਇਹਨੂੰ ਮੈਂ ਹੁਣ ਇਸ ਤਰ੍ਹਾਂ ਖੋਲ ਕੇ ਜਿਹੜਾ ਇਹ ਸਿੰਗਲ ਕੱਪੜਾ ਹੈ, ਇਹਨੂੰ ਐਦਾਂ ਰੱਖ ਲੈਣਾ ਹੈ। ਠੀਕ ਹੈ, ਸਿੰਗਲ ਕੱਪੜਾ ਆਪਾਂ ਇੱਧਰ ਰੱਖਣਾ ਹੈ। ਇਹਦੇ ਤੇ ਆਪਾਂ ਇਸ ਤਰ੍ਹਾਂ ਜਿਹੜੀ salwar ਦੀ ਮੋਹਰੀ ਹੈ ਇਸ ਤਰ੍ਹਾਂ ਰੱਖਣੀ ਹੈ। ਆਹ ਸਿੱਧੀ ਸਾਈਡ ਹੈ salwar ਦੀ, ਉੱਪਰਲੀ ਸਾਈਡ ਜਿਹੜੀ ਹੈ। ਤੇ ਹੁਣ ਮੈਂ ਇਹਦੇ ਪਰ ਵਲ ਪਾਣੇ ਸਟਾਰਟ ਕਰਨੇ ਹੈ। ਹੁਣ ਆਪਾਂ ਜਿਸ ਹਿਸਾਬ ਨਾਲ ਮਾਰਜਨ ਰੱਖਿਆ ਸੀ, ਉਸ ਹਿਸਾਬ ਨਾਲ ਪਹਿਲਾਂ ਖਾਲੀ ਸਿਲਾਈ ਲਗਾ ਲੈਣੀ ਹੈ। ਤੇ ਇਸ ਤੋਂ ਬਾਅਦ ਆਪਾਂ ਜਿਹੜੇ ਵਲ ਪਾਣੇ ਸਟਾਰਟ ਕਰਨੇ ਹੈ, ਕਿਉਂਕਿ ਉੱਪਰ salwar ਰੱਖੀ ਹੋਈ ਹੈ ਆਪਾਂ, ਇਹਦੇ ਵਲ ਆਪਾਂ ਪਾਣੇ ਹੈਗੇ। ਇਸ ਤਰ੍ਹਾਂ ਛੋਟੇ ਛੋਟੇ ਵਲ ਹੀ ਆਪਾਂ ਪਾਣੇ ਆ। ਤੇ ਜਿਹੜਾ ਮੈਂ ਇਹ ਸੈਂਟਰ ਦੇ ਵਿੱਚ ਕੱਟ ਲਗਾਇਆ ਸੀ ਮੋਹਰੀ ਦੇ ਵੀ, ਇਸ ਕੱਟ ਨੂੰ ਇਸ ਕੱਟ ਨਾਲ ਮਿਲਾਣਾ ਹੈ ਆਪਾਂ। ਕੱਟ ਨਾਲ ਕੱਟ ਮਿਲ ਗਿਆ ਆ। ਤੇ ਹੁਣ ਆਪਾਂ ਉਹਦਾ ਜਿਹੜੇ ਵਾਲ ਹੈਗੇ ਉਹ ਸਾਰੇ ਇੱਕੋ ਹੀ ਡਾਇਰੈਕਸ਼ਨ 'ਚ ਪਾਣੇ ਆ, ਆਲੇ ਦੁਆਲੇ ਨਹੀਂ ਕਰਨੇ ਹੈਗੇ, ਇੱਕੋ ਹੀ ਡਾਇਰੈਕਸ਼ਨ 'ਚ ਵਾਲ ਪਾਣੇ ਆ, ਜਿੱਧਰ ਨੂੰ ਮਰਜ਼ੀ ਪਾ ਦਿਓ ਤੁਸੀਂ। ਦੇਖੋ, ਇਸ ਤਰ੍ਹਾਂ ਛੋਟੇ ਛੋਟੇ ਵਲ ਸਾਰੇ ਪਾ ਲਏ ਆ ਇੱਕ ਹੀ ਡਾਇਰੈਕਸ਼ਨ ਦੇ ਵਿੱਚ। ਤੇ ਹੁਣ ਆਪਾਂ ਜਿਹੜੀ ਨੀਚੇ ਮੋਹਰੀ ਇਸ ਤਰ੍ਹਾਂ ਲਗਾਈ ਸੀਗੀ, ਉਹਨੂੰ ਇਸ ਤਰ੍ਹਾਂ ਉੱਪਰ ਰੱਖ ਕੇ, ਅਗਰ ਤੁਸੀਂ ਇੱਥੇ ਕੋਈ ਲੇਸ ਵਗੈਰਾ ਦੇਣੀ ਚਾਹੁੰਦੇ ਹੋ ਤਾਂ ਉਹ ਦੇ ਸਕਦੇ ਹੋ। ਜਿਸ ਤਰ੍ਹਾਂ ਮੈਂ ਇਹਦੇ ਸ਼ਰਟ ਦੇ ਵਿੱਚ ਜ਼ਿਗਜ਼ੈਗ ਲੈਸ ਲਗਾਈ ਸੀਗੀ ਸ਼ਰਟ ਦੇ ਉੱਪਰ, ਇਸੇ ਤਰ੍ਹਾਂ ਮੈਂ ਇਹਦੇ ਵਿੱਚ ਵੀ ਜ਼ਿਗਜ਼ੈਗ ਲੈਸ ਦਵਾਂਗੀ।
ਦੇਖੋ, ਮੈਂ ਮੋਹਰੀ ਤੇ ਇਸ ਤਰ੍ਹਾਂ ਜ਼ਿਗਜ਼ੈਗ ਲੈਸ ਲਗਾਈ ਹੈ, ਜਿਸ ਤਰ੍ਹਾਂ ਮੈਂ ਸ਼ਰਟ ਦੇ ਵਿੱਚ ਵੀ ਇਹ ਲਗਾਈ ਹੋਈ ਹੈ, ਇਸ ਕਰਕੇ ਮੈਂ ਮੋਹਰੀਆਂ ਤੇ ਵੀ ਟੱਚ ਦਿੱਤਾ ਆ। ਤੁਸੀਂ ਚਾਹੋ ਤਾਂ ਆਪਣੀ ਮਨਪਸੰਦ ਕੋਈ ਵੀ ਡਿਜ਼ਾਈਨ, ਕੋਈ ਵੀ ਲੇਸ ਲਗਾ ਸਕਦੇ ਹੋ, ਉੱਪਰ ਵੀ ਲਗਾ ਸਕਦੇ ਹੋ ਮੋਹਰੀ ਦੇ, ਠੀਕ ਹੈ। ਤੇ ਫਿਰ ਹੁਣ ਐਸੀ ਤਰ੍ਹਾਂ ਦੂਸਰੀ ਮੋਹਰੀ ਵੀ ਬਣਾ ਲੈਣੀ ਹੈ। ਮੈਂ ਮੋਹਰੀਆਂ ਕੰਪਲੀਟ ਕਰ ਲਈਆਂ ਹੈਗੀਆਂ ਆ। ਹੁਣ ਇਹਨਾਂ ਨੂੰ ਇਸ ਤਰ੍ਹਾਂ ਹੀ ਫੋਲਡ ਕਰਕੇ ਜਿੰਨੀ ਮੋਹਰੀ ਰੱਖਣੀ ਹੈ ਰੱਖ ਕੇ ਆਪਾਂ ਸੈਂਟਰ ਵਾਲੀ ਸਿਲਾਈ ਲਗਾ ਦੇਣੀ ਹੈ। ਸੈਂਟਰ ਵਾਲੀ ਸਿਲਾਈ ਆਪਾਂ ਨਾਰਮਲ salwar ਦੀ ਤਰ੍ਹਾਂ ਹੀ ਲਗਾਣੀ ਹੈ, ਥੋੜਾ ਸਟ੍ਰੈਚ ਕਰਕੇ, ਕਿਉਂਕਿ ਹਲਕੀ ਜਿਹੀ ਉਹ ਰੇਬ ਆਣੀ ਹੈ ਤਿਰਛੀ ਕੱਟਣ ਕਰਕੇ। ਦੇਖੋ, ਮੇਰੀ afghani salwar ਜਿਹੜੀ ਹੈ ਬਣ ਕੇ ਰੈਡੀ ਹੈ। ਮੈਂ ਸੈਂਟਰ ਵਾਲੀ ਸਿਲਾਈ ਵੀ ਲਗਾ ਲਈ ਹੈ, ਮੈਂ ਇਲਾਸਟਿਕ ਵੀ ਪਾ ਲਈ ਹੈ। ਇਲਾਸਟਿਕ ਪਾਣੀ ਮੈਂ ਤੁਹਾਨੂੰ ਇਸ ਕਰਕੇ ਨਹੀਂ ਦੱਸੀ ਕਿਉਂਕਿ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਤੇ ਮੈਂ ਇਲਾਸਟਿਕ ਪਾਣੀ ਅਲੱਗ ਤੋਂ ਬਣਾਈ ਹੋਈ ਹੈ, ਜਿਸ ਜਿਸ ਵੀਡੀਓ ਦਾ ਮੈਂ ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦੂੰਗੀ ਜਾਂ ਫਿਰ ਐਂਡ ਸਕਰੀਨ ਤੇ ਲਗਾ ਦੂੰਗੀ, ਤੁਸੀਂ ਉੱਥੋਂ ਦੇਖ ਸਕਦੇ ਹੋ। ਮੈਨੂੰ ਉਮੀਦ ਹੈ ਕਿ ਜਿੰਨਾ ਮੈਂ ਤੁਹਾਨੂੰ ਦੱਸਿਆ ਹੈ ਤੁਹਾਨੂੰ ਜ਼ਰੂਰ ਸਮਝ ਵਿੱਚ ਆਇਆ ਹੋਵੇਗਾ। ਜੇ ਵੀਡੀਓ ਥੋੜੀ ਜਿਹੀ ਵੀ ਸਮਝ ਵਿੱਚ ਆਈ ਹੈ, ਵਧੀਆ ਲੱਗੀ ਹੈ, ਤਾਂ Please Like Like ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। ਫਰੈਂਡਸ, ਫਿਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।